ਸੋ ਸਭ ਤੋਂ ਪਹਿਲਾਂ ਤਾਂ ਕਾਫੀ ਲੋਕਾਂ ਨੂੰ ਪਤਾ ਨਹੀਂ ਵੀ ਆ, ਸਾਡੇ ਖੁਦ ਦੇ ਕਈ ਕਲਾਇੰਟ ਆ, ਕਈ ਵਾਰੀ ਜਦੋਂ ਵਾਹ ਪੈਂਦਾ ਤਾਂ ਜਿਹੜੇ MAY 11, 2024 ਤੋਂ ਬਾਅਦ ਲੋਕੀ ਜਿਹੜੇ ਅਮਰੀਕਾ 'ਚ ਐਂਟਰ ਕੀਤੇ ਆ, ਉਹ ਜਿਹੜੀ ਸਰਕਮਵੈਂਸ਼ਨ ਆਫ ਲਾਫੁਲ ਪਾਥਵੇ ਨੂੰ ਸਬਜੈਕਟ ਹੁੰਦੇ ਆ, ਜੇ ਉਹ 2 ਨੰਬਰ 'ਚ ਬਾਰਡਰ ਟੱਪ ਕੇ ਆਏ ਆ, ਜੇ ਉਹ ਵੀਜ਼ੇ ਤੇ ਨਹੀਂ ਆਏ, ਜਿਹੜੀ CBP app ਰਾਹੀਂ ਜਿਹੜੀ ਅਪਾਇੰਟਮੈਂਟ ਮਿਲਦੀ ਸੀਗੀ ਉਹਦੇ ਥਰੂ ਜੇ ਹੋ ਕੇ ਗੇਟ ਥਾਣੀ ਨਹੀਂ ਆਏ ਤੇ ਕੰਧ ਜਿਹਨਾਂ ਨੇ ਕਹਿ ਲਓ ਟੱਪੀ ਆ, ਤੇ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਇਹ ਆ ਕਿ ਉਹਨਾਂ ਨੂੰ ਉਹ ਵਾਲੇ ਦੇਸ਼ 'ਚੋਂ ਜਿੱਥੋਂ ਲੰਘ ਕੇ ਆਏ ਉਹਨਾਂ 'ਚ ਅਸਾਈਲਮ ਫਾਈਲ ਕਰਨਾ ਜਿਹੜਾ ਲਾਜ਼ਮੀ ਹੈ, ਨਹੀਂ ਤਾਂ ਉਹ US ਦੇ ਵਿੱਚ ਅਸਾਈਲਮ ਫਾਈਲ ਕਰਨ ਲਈ ਇਨਐਲੀਜੀਬਲ ਹੋ ਜਾਂਦੇ ਆ। ਕਲੈਪ ਉਹਨਾਂ ਤੇ ਲਗਾ ਦਿੰਦੇ ਆ, ਸਰਕਮਵੈਂਸ਼ਨ ਆਫ ਲਾਫੁਲ ਪਾਥਵੇ। ਤੇ ਜ਼ਿਆਦਾਤਰ ਉਹਦਾ ਲੋਕੀ ਪੁੱਛਦੇ ਆ ਕਿ ਤੋੜ ਜਿਹੜਾ ਕੀ ਆ। ਤੇ ਇਹ ਤਾਂ ਹੁਣ ਜਿਹੜਾ ਕਹਿ ਲਓ ਤੁਸੀਂ ਕਿ ਦੇਸ਼ ਨੂੰ ਕਹਿ ਲਓ ਕਿ ਇਦਾਂ ਦੇ ਕਾਨੂੰਨ ਦੀ ਲੋੜ ਸੀਗੀ, ਕਿਉਂਕਿ ਬਹੁਤ ਜ਼ਿਆਦਾ ਲੋਕ ਜਿਹੜੇ ਆ ਰਹੇ ਸੀਗੇ ਤੇ ਡੈਮੋਕਰੈਟਸ ਨੇ ਜਿਹੜਾ ਉਹ ਇਹ ਸਾਹਮਣੇ ਲੈ ਕੇ ਆਇਆ। ਤੇ ਹੁਣ ਇਨਫੈਕਟ ਉਹਨਾਂ ਨੇ ਇੱਕ ਐਗਜ਼ੈਕਟਿਵ ਆਰਡਰ, ਜਿਹਦੇ ਬਾਰੇ ਆਪਾਂ ਡਿਸਕਸ ਵੀ ਕੀਤਾ ਸੀਗਾ, ਕਿ ਉਹ ਇਨਐਲੀਜੀਬਲ ਪਰਮਾਨੈਂਟਲੀ ਕਰ ਰਹੇ ਆ ਕਿ ਜੇ ਜਦ ਤੱਕ ਜਿਹੜੀਆਂ ਬਾਰਡਰ ਕ੍ਰਾਸਿੰਗ ਹੈਗੀਆਂ ਡੇਲੀ ਉਹ 1500 ਤੋਂ ਘੱਟ ਨਹੀਂ ਜਾਂਦੀਆਂ। ਤੇ ਜਦੋਂ ਨਵੇਂ ਇਲੈਕਸ਼ਨ ਹੋਣੇ ਆ ਉਦੋਂ ਵੀ ਜ਼ਿਆਦਾ ਤਾਂ ਚਾਂਸ ਇਹੀ ਲੱਗਦੇ ਆ ਕਿ ਰਿਪਬਲਿਕਨਸ ਆਣਗੇ, ਜੋ ਹਵਾ ਚੱਲ ਰਹੀ ਹੈ ਪੋਲਿਟਿਕਸ ਦੇ ਵਿੱਚ ਵੀ। ਤੇ ਇਹ ਜਿਹੜਾ CLP ਵਾਲਾ ਇਸ਼ੂ ਆ ਇਹ, ਤੇ ਜਿਹੜੇ ਐਗਜ਼ੈਕਟਿਵ ਆਰਡਰ ਇਹਨਾਂ ਨੇ ਪਾਸ ਕੀਤੇ ਆ ਕਿ ਜਦ ਤੱਕ ਇਹਨਾਂ ਦਾ ਘਟਦਾ ਨਹੀਂ 1500 ਤੋਂ, ਜਦ ਤੱਕ ਅਸਾਈਲਮ ਦੀ ਇਨਐਲੀਜੀਬਿਲਟੀ ਆ। ਤੇ ਉੱਪਰੋਂ ਜਿਹੜਾ ਕੈਨੇਡੀਅਨ ਬਾਰਡਰ ਆ ਕਿ ਕੈਨੇਡੀਅਨ ਬਾਰਡਰ ਚੋਂ ਤੁਸੀਂ ਜਿਹੜੇ ਆਏ ਸੀਗੇ ਉਹਨਾਂ ਦੀ ਵੀ ਟ੍ਰੀਟੀ ਜਿਹੜੀ ਸੀਗੀ ਕਿ ਪਹਿਲਾਂ ਉੱਥੇ ਤੁਸੀਂ ਅਸਾਈਲਮ ਫਾਈਲ ਕੀਤਾ ਜਿਹੜਾ ਹੋਣਾ ਚਾਹੀਦਾ, ਉਹਦੇ ਕਰਕੇ ਜਿਹੜਾ ਇਨਐਲੀਜੀਬਿਲਟੀ ਜਿਹੜੀ ਅਸਾਈਲਮ ਦੀ ਬਣ ਰਹੀ ਆ। ਤੇ ਉਹ ਕੋਰਟਸ ਦੇ ਵਿੱਚ ਕੇਸ ਜਿਹੜੇ ਆ ਉਹ ਆਮ ਵੇਖਣ ਨੂੰ ਮਿਲਦੇ ਆ। ਕਈ ਵਾਰੀ ਜ਼ਰੂਰ ਹੁੰਦਾ ਕਿ ਬੰਦਾ ਲੱਕੀ ਹੁੰਦਾ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ, ਸਰਕਾਰੀ ਕੁਐਸਚਨ ਨਹੀਂ ਕਰਦਾ ਜਾਂ ਇਸ਼ੂ ਨਹੀਂ ਬਣਦਾ। ਕਈ ਵਾਰ ਇਹਨਾਂ ਨੇ ਪਰਫੈਕਟਲੀ ਇੰਪਰਫੈਕਟਲੀ ਅਸਾਈਲਮ ਫਾਈਲ ਕੀਤਾ ਹੁੰਦਾ, ਉਹਨਾਂ ਨੂੰ ਫਾਇਦਾ ਹੋ ਜਾਂਦਾ। ਤੇ ਕਈ ਵਾਰੀ ਉਹਨਾਂ ਕੋਲ ਵਾਕਈ ਪੁਲਿਸ ਜਾਂ ਇੱਦਾਂ ਦੇ ਇੰਸੀਡੈਂਟਸ ਦੀਆਂ ਰਿਪੋਰਟਸ ਜਿਹੜੀਆਂ ਹੁੰਦੀਆਂ, ਜਿਹੜੀਆਂ ਜੇ ਹੋਰ ਕ੍ਰਾਈਮ ਕਰੂਮ ਕੋਈ ਦੂਜੀ ਕੰਟਰੀ 'ਚ ਹੋਇਆ, ਉਹਦਾ ਰੀਜ਼ਨ ਜਿਹੜਾ ਕਈ ਵਾਰੀ ਲੋਕਾਂ ਨੂੰ ਬਚਾ ਲੈਂਦਾ ਜੇ ਬਹੁਤ ਡਿਟੇਲਡ ਇਨਵੈਸਟੀਗੇਸ਼ਨ ਜਿਹੜੀ ਹੋਵੇ। ਤੇ ਇਹ ਜਿਹੜੀਆਂ ਚੀਜ਼ਾਂ ਕੋਰਟ ਜਿਹੜਾ ਕਾਫੀ ਫੋਕਸ ਕਰ ਰਹੇ ਆ ਕਿ ਅਨਲੈਸ ਤੁਹਾਨੂੰ ਕੋਈ ਲਾਈਫ ਥ੍ਰੈਟਨਿੰਗ ਐਮਰਜੈਂਸੀ ਸੀਗੀ ਜਾਂ ਸਰ ਇਦਾਂ ਦੇ ਸੀਗੇ ਜਿਹੜੇ ਤੁਹਾਡੇ ਹੱਦੋਂ ਬਾਹਰ ਸੀਗੇ, ਤੇ ਕਲੈਪ ਦੇ ਥੱਲੇ ਜਿਹੜਾ MAY 11, 2023 ਤੋਂ ਬਾਅਦ ਜਿਹੜੇ ਐਂਟਰ ਕੀਤੇ ਸੀਗੇ, ਤੇ ਹੁਣ ਜਿਹੜਾ ਜੂਨ ਵਾਲਾ ਐਗਜ਼ੈਕਟਿਵ ਉਹਦੇ ਥੱਲੇ ਉਹਨਾਂ ਨੇ ਆਲਮੋਸਟ ਸਾਰਿਆਂ ਦੀ ਇਨਐਲੀਜੀਬਿਲਟੀ ਜਿਹੜੀ ਕਰਤੀ ਆ। ਤੇ ਕੈਨੇਡਾ ਵਾਲਿਆਂ ਨੂੰ ਜਿੱਦਾਂ ਦੱਸਿਆ ਕਿ ਉਹਨਾਂ ਦੀ ਵੀ ਜਿਹੜੀ ਟ੍ਰੀਟੀ ਵੀ ਸੀਗੀ ਤੇ
ਕਰਕੇ।
ਕਈਆਂ ਨਾਲ ਗੱਲਬਾਤ ਵੀ ਹੁਣ ਹੈ ਨਾ, ਫੀਲਡ 'ਚ ਜਾਂਦੇ ਗੱਲਬਾਤ ਕਰਦੇ ਰਹੀਦਾ, ਤੇ ਕੋਈ ਕਈ ਵਾਰੀ ਕਹਿੰਦਾ ਕਿ ਤੁਹਾਡਾ ਸ਼ੋਅ ਸੁਣਦੇ ਸੀਗੇ ਇੰਡੀਆ 'ਚ ਜਾਂ ਜਿਹੜੀ ਵੀ ਕੰਟਰੀ ਤੋਂ ਆਉਂਦੇ ਆ, ਤੇ ਉਹਨਾਂ ਨੂੰ ਕਿਹਾ ਕਿ ਆਪਾਂ ਨੂੰ ਤਾਂ ਯਾਰ ਸਾਲ ਹੋ ਗਿਆ ਇਹ ਡਿਸਕਸ ਕਰਦੇ ਹੋਏ ਕਲੈਪ ਵਗੈਰਾ ਕਿੱਦਾਂ, ਤੇ ਕਈ ਵਾਰੀ ਲੋਕੀ ਕਹਿੰਦੇ ਪਤਾ ਸੀਗਾ ਕਲੈਪ ਦਾ, ਪਰ ਸਾਨੂੰ ਲੱਗਿਆ ਸ਼ਾਇਦ ਸਾਡੇ ਤੇ ਲੱਗਣਾ ਨਹੀਂ ਹੈ। ਮੈਂ ਤਾਂ ਜੂਨ 'ਚ ਆਇਆ, ਮੈਨੂੰ ਲੱਗਿਆ ਸ਼ਾਇਦ ਮੇਰੇ ਤੇ ਲੱਗਣਾ ਨਹੀਂ ਹੈ। ਮੈਂ ਕਿਹਾ ਤੂੰ ਏਦਾਂ ਕਿਉਂ ਸੋਚਿਆ ਕਿ ਲੱਗਣਾ ਨਹੀਂ ਹੈ?
ਹੂੰ ਹੂੰ ਹੂੰ
ਕੀ ਪਤਾ ਕੀ ਏਜੰਟ ਦੱਸਦੇ ਆ ਜਾਂ ਕਿੱਦਾਂ, ਜਾਂ ਕੀ ਸੱਜਣ ਮਿੱਤਰ ਦੇ ਹੁੰਗਾਰਾ ਕਈ ਵਾਰੀ ਭਰਦੇ ਆ। ਸੋ ਇਹ ਮੈਸੇਜ ਦਰਅਸਲ ਕਮਿਊਨਿਟੀ 'ਚ ਤਾਂ ਨਹੀਂ ਗਿਆ ਜਾਂ ਲੋਕਾਂ ਨੂੰ ਤਾਂ ਨਹੀਂ ਗਿਆ ਕਿਉਂਕਿ ਅਜੇ ਸ਼ੁਰੂ ਹੋਇਆ, ਬਹੁਤ ਜ਼ਿਆਦਾ ਡਿਨਾਇਲ ਜਿਹੜੇ ਹੋਏ ਨਹੀਂ ਆ। ਤੇ ਤੁਸੀਂ ਆਨਲਾਈਨ ਵੇਖੋਗੇ ਤੇ ਤੁਸੀਂ ਇਹੀ ਵੇਖੋਗੇ ਕਿ ਵਕੀਲ ਵੀ ਥੋੜਾ ਜਿਹਾ ਆਪਣਾ ਪਹਿਲੂ ਜਿਹਾ ਰੱਖ ਕੇ ਹੀ ਇਹ ਦੱਸਦੇ ਆ ਕਿ ਆਪਾਂ ਕਲੈਪ ਤੋਂ ਬਚਾ ਦਿੰਦੇ ਹਾਂ, ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ। ਤੇ ਇਹ ਜਿਹੜੇ ਹਾਂ ਬਹੁਤ ਲਿਮਿਟਿਡ ਜਿਹੜੇ ਸਰਕਮਸਟੈਂਸਸ ਆ, ਸੋ ਇਹ ਜਿਹੜੀ ਹੁਣ ਲਿਮਿਟੇਸ਼ਨ ਅਮਰੀਕਾ 'ਚ ਹੈਗੀ ਆ ਤੇ ਮਾਹੌਲ ਵੀ ਜਿਹੜਾ ਹੁਣ ਕਹਿ ਲਓ ਕਿ ਤੁਸੀਂ ਇਨਫਰਾਸਟ੍ਰਕਚਰ ਜਿਹੜਾ ਇਹਨਾਂ ਦਾ ਸੀਗਾ ਨਿਊਯਾਰਕ, ਇਹ ਉੱਧਰ ਵੀ ਦੁਖੀ ਹੈ ਲੋਕੀ, ਕੈਨੇਡਾ ਵੱਲ ਦੇਖੀਓ ਤਾਂ ਬਾਹਲੇ ਜ਼ਿਆਦਾ ਹੀ ਦੁਖੀ ਹੈ। ਹਵਾ ਜਿਹੜੀ ਹੁਣ ਐਂਟੀ ਇਮੀਗ੍ਰੇਸ਼ਨ ਵਾਲੀ ਚੱਲ ਪਈ ਆ, ਜਿਹੜੇ ਲੋਕਲ ਲੋਕ ਆ ਉਹਨਾਂ ਵੱਲੋਂ ਵੀ, ਜਿਹੜੇ ਇਮੀਗ੍ਰੈਂਟ ਆ ਉਹਨਾਂ ਦੇ ਵੱਲੋਂ ਵੀ, ਹਨਾ। ਤੇ ਇਹ ਜਿਹੜਾ ਹੁਣ ਪੋਲੀਟੀਕਲ ਸੈਂਟੀਮੈਂਟ, ਇਲੈਕਸ਼ਨ ਜਿਹੜੇ ਮੇਨ ਮੁੱਦਾ ਇਮੀਗ੍ਰੇਸ਼ਨ ਦਾ ਜਿਹੜਾ ਹੁੰਦਾ ਹੀ ਆ, ਤੇ ਹੁਣ ਇਹ ਜਿਹੜਾ ਇਮੀਗ੍ਰੇਸ਼ਨ ਆ, ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ ਹੀ ਆ। ਹੁਣ ਕੋਈ ਇਦਾਂ ਦੀ ਗੱਲ ਨਹੀਂ ਕਦੀ ਹੋਣੀ ਜਿੱਦਾਂ ਪਹਿਲਾਂ ਬਾਈਡਨ ਸਾਹਿਬ ਸੀਗੇ ਜਾਂ ਰਿਪਬਲਿਕਨ ਸੀਗੇ ਕਿ ਆਪਾਂ ਕੰਪਰੋਮਾਈਜ਼ ਕਰਦੇ ਸੀਗੇ, ਫਾਰਮ ਦਾ ਰਿਫਾਰਮ ਕਰ ਦੇਣਾ, ਇਮੀਗ੍ਰੇਸ਼ਨ ਰਿਫਾਰਮ ਆ ਜਾਣਾ, ਹਨਾ, ਇਦਾਂ ਦੀਆਂ ਵੀ ਗੱਲਾਂ ਉੱਠਦੀਆਂ ਸੀ ਕਿ ਇਹਨਾਂ ਨੇ ਪੱਕੇ ਕਰ ਦੇਣੇ।
ਬੰਦ ਹੋ ਗਈ ਗੱਲ।
ਪੱਕੇ ਵਾਲੀ ਤਾਂ ਬੜੀ ਦੂਰ ਆ। ਹੁਣ ਇਹ ਆ ਕਿ ਨਵੇਂ ਵਾਲੇ ਕਿੱਦਾਂ ਰੋਕਣੇ ਆ ਤੇ ਜਿਹੜੇ ਪੁਰਾਣੇ ਵਾਲੇ ਆ ਉਹਨਾਂ ਦੀ ਕਿੱਦਾਂ ਐਲੀਜੀਬਿਲਟੀ ਜਿਹੜੀ, ਉਹਨਾਂ ਨੂੰ ਕਿੱਦਾਂ ਉਹਨਾਂ ਦੇ ਅੱਗੇ ਔਂਕੜਾਂ ਜਿਹੜੀਆਂ ਪੇਸ਼ ਕਰਨੀਆਂ। ਸੋ ਕੋਰਟਾਂ ਦਾ ਵੀ ਜਿਹੜਾ ਇਹੀ ਕਿ ਦੇਖੋ ਜੱਜ ਵੀ ਇਦਾਂ ਕੋਈ ਉਹ ਛੋਟੀ ਮੋਟੀ ਚੀਜ਼ ਥੋੜ੍ਹਾ ਨਾ, ਉਹ ਵੀ ਮੈਂ ਕਿਹਾ ਬੜੇ ਹਾਈਲੀ ਇੰਟੈਲੀਜੈਂਟ ਲੋਕ ਆ, ਕਮਿਊਨਿਟੀ 'ਚ ਰਹਿੰਦੇ ਆ।
ਜੀ ਜੀ ਜੀ
ਉਹ ਵੀ ਆਪਣੇ ਨੇਬਰਹੁੱਡ ਵਗੈਰਾ 'ਚ ਵੇਖਦੇ ਆ, ਹਨਾ। ਹੁਣ ਜੇ ਆਪਣੀ ਕਮਿਊਨਿਟੀ ਕਮੈਂਟ ਕਰੀ ਜਾਂਦੀ ਆ ਕਿ ਯਾਰ ਇਦਾਂ ਹੋ ਗਿਆ, ਉਦਾਂ ਹੋ ਗਿਆ, ਹਾਲਾਤ ਆ ਹੋ ਗਏ, ਉਹ ਹੋ ਗਏ, ਤਾਂ ਤੁਸੀਂ ਸੋਚੋ ਫਿਰ ਉਹਨਾਂ ਨੇ ਤਾਂ ਕਮੈਂਟ ਜਿਹੜੇ ਕਰਨੇ ਹੀ ਆ। ਕਈਆਂ ਦਾ ਜਿਹੜਾ ਪ੍ਰਤੀਕਿਰਿਆ, ਹੁਣ ਕਈ ਫਰੈਂਡਲੀ ਕੋਰਟ ਆ, ਅੱਜ ਜਿੱਦਾਂ ਮੈਂ ਗਿਆ ਸੀਗਾ ਵੈਨ ਨਾਈਸ ਤੇ ਉੱਥੇ ਜਿੱਦਾਂ ਸੀਗਾ ਕਿ ਤੁਹਾਡੇ ਸੈਨ ਫਰਾਂਸਿਸਕੋ ਕੋਰਟ ਇਦਾਂ ਹੁੰਦਾ ਹੋਊਗਾ, ਇਹ ਵਾਲਾ ਕੋਰਟ ਜਿਹੜਾ ਅਲੱਗ ਆ, ਤੇ ਇਦਾਂ
ਅੱਛਾ, ਉਹਨਾਂ ਨੇ ਇਦਾਂ ਹੀ ਕਿਹਾ ਸਿੱਧਾ ਹੀ।
ਮਤਲਬ ਗੱਲ ਤਾਂ ਹੁਣ ਲੋਕੀ ਪ੍ਰੋਫੈਸ਼ਨਲੀ ਕਰਦੇ ਆ ਕਿ ਜਦੋਂ ਹੁਣ ਬੰਦਾ ਕਹਿੰਦਾ ਕਿ ਤੁਸੀਂ ਸੈਨ ਫਰਾਂਸਿਸਕੋ ਤੋਂ ਆਏ ਆ, ਕੌਂਕਰਡ ਤੋਂ ਆਏ ਆ, ਉੱਥੇ ਗੱਲਬਾਤ ਅਲੱਗ ਆ, ਉਹਨਾਂ ਦਾ ਮਤਲਬ ਇਹੀ ਹੈ ਕਿ ਉਹ ਥੋੜਾ ਜਿਹਾ ਲੀਨੀਅੰਸੀ ਕਰ ਦਿੰਦੇ ਆ, ਕੇਸ ਪਾਸ ਕਰ ਦਿੰਦੇ ਆ। ਇੱਥੇ ਆਪਾਂ ਪੂਰੀ ਜਿਹੜੀ ਸਖਤੀ ਕਰੀਦੀ ਆ, ਸ਼ਨਾਖਤ ਕਰੀਦੀ ਆ।
ਸਾਡੇ ਨਹੀਂ ਏਦਾਂ ਸੋ ਇਹ ਜਿਹੜਾ CLP ਦੇ ਮਾਮਲੇ ਦੇ ਵਿੱਚ ਫਿਰ ਜਿਹੜੇ ਉਹ 2023 ਮਈ ਤੋਂ ਬਾਅਦ ਚ ਆਏ ਆ, ਉਹਨਾਂ ਦਾ ਕਿਸੇ ਦਾ ਕੇਸ ਉਹ ਕੀ ਹੋ ਰਿਹਾ ਆ? ਸੋ ਉਹਨਾਂ ਨੂੰ ਅਪਡੇਟ ਦੇ ਵਿੱਚ ਕੀ ਸਪੈਸੀਫਿਕ ਕੋਰਟਸ ਦੇ ਵਿੱਚ ਹੀ ਮੁਸ਼ਕਲਾਂ ਆ ਜਾਂ ਸਾਰੇ ਪਾਸੇ ਹੀ ਉਹਨਾਂ ਨੂੰ CLP ਦੇ ਅੰਡਰ ਜਿਹੜੀਆਂ ਮੁਸ਼ਕਲਾਂ ਆ ਰਹੀਆਂ?
ਸਭ ਤੋਂ ਪਹਿਲਾਂ ਮੈਂ ਇਹ ਵੈਨ ਨਾਈਸ ਕੋਰਟ 'ਚ ਵੇਖਿਆ ਹੈਗਾ, ਇੱਕ ਬੰਦੇ ਨੇ CLP ਜਿਹੜੀ ਲਾਈ ਸੀਗੀ। ਫਰਵਰੀ ਤੋਂ ਇਹ ਜਿਹੜਾ ਮੁੱਦਾ ਸ਼ੁਰੂ ਹੋਇਆ CLP ਦਾ, ਕਿਉਂਕਿ ਆਪਾਂ ਇੱਥੇ ਡਿਸਕਸ਼ਨ ਕਰ ਚੁੱਕੇ ਹਾਂ ਕਿ ਜਿਹੜੀ ਇੰਜੰਕਸ਼ਨ ਸੀਗੀ, ਜਿਹੜੀ ਬਾਈਡਨ ਸਰਕਾਰ ਸੀ, ਉਹਨਾਂ ਨੇ ਬੇਸਿਕਲੀ ਨਾਈਨਥ ਸਰਕਟ ਤੋਂ ਆਪਣਾ ਕੇਸ ਜਿਹੜਾ ਵਾਪਸ ਲੈ ਲਿਆ ਸੀਗਾ। ਨਾਈਨਥ ਸਰਕਟ ਨੇ ਲਿਆ ਵੀ ਸੀਗਾ ਕਿ ਤੁਸੀਂ ਨਾਈਨਥ ਸਰਕਟ ਤੇ ਬਲੇਮ ਲਾਉਣਾ ਚਾਹੁੰਦੇ ਆ, ਪਹਿਲਾਂ ਤੁਸੀਂ ਆਪ ਹੀ ਰੂਲ ਪਾਸ ਕੀਤਾ, ਫਿਰ ਤੁਸੀਂ ਆਪ ਹੀ ਇਹਨੂੰ ਡਿਫੈਂਡ ਕਰਨਾ ਚਾਹੁੰਦੇ ਸੀਗੇ, ਫਿਰ ਆਪ ਹੀ ਤੁਸੀਂ ਨਾਈਨਥ ਸਰਕਟ ਤੱਕ ਪਹੁੰਚਦੇ ਹੋਏ ਕਹਿੰਦੇ ਕਿ ਇਹ ਬੜਾ ਇੰਪੋਰਟੈਂਟ ਆ, ਇਹਨੂੰ ਰੋਕਣਾ ਨਹੀਂ ਆ, ਤੇ ਹੁਣ ਤੁਸੀਂ ਆਪ ਹੀ ਜਿਹੜਾ ਇਹਨੂੰ ਕਹਿੰਦੇ ਆ ਕਿ ਲਾਅ ਸੂਟ ਆਪਣਾ ਵਾਪਸ ਜਿਹੜਾ ਲੈ ਲਿਆ ਸੀਗਾ, ਕਿ ਤੁਸੀਂ ਆਪਣੇ ਵੋਟਰਾਂ ਨੂੰ ਇਹ ਦਿਖਾਣਾ ਚਾਹੁੰਦੇ ਆ ਕਿ ਇੱਕ ਪਾਸੇ ਆਪਾਂ ਰੋਕ ਵੀ ਰਹੇ ਹਾਂ ਤੇ ਇੱਕ ਪਾਸੇ ਤੁਸੀਂ ਕਹਿਣਾ ਕਿ ਆਪਾਂ ਪ੍ਰੋ ਇਮੀਗ੍ਰੈਂਟ ਵੀ ਆ, ਕਿ ਤੁਸੀਂ ਵੋਟਾਂ ਇਕੱਠੀਆਂ ਜਿਹੜੀਆਂ ਕਰਨਾ ਚਾਹੁੰਦੇ ਸੀ। ਤੇ end of the day strategy ਤੁਹਾਡੀ ਇਹ ਸੀਗੀ ਕਿ ਤੁਸੀਂ ਨਾਈਨਥ ਸਰਕਟ ਵੱਲ ਜਿਹੜੀ ਫਿੰਗਰ ਪੁਆਇੰਟ ਉਹ ਕਰ ਦਿਓ। ਤੇ ਗੱਲ ਇਹ ਸੀ ਕਿ ਨਾਈਨਥ ਸਰਕਟ 'ਚ ਪ੍ਰੋਬਲਮ ਨਹੀਂ ਆਈ ਸੀਗੀ, ਇਹ ਫਰਵਰੀ ਆਣੀ ਸ਼ੁਰੂ ਹੋਈ, ਕਿਉਂਕਿ ਪਹਿਲਾਂ ਇਨ ਇਫੈਕਟ ਨਹੀਂ ਸੀਗਾ। ਤੇ ਫਰਵਰੀ ਤੋਂ ਬਾਅਦ ਹੁਣ ਜਦੋਂ ਸਰਕਾਰੀ ਵਕੀਲ ਵਗੈਰਾ ਉਹਨਾਂ ਨੇ, ਕਈ ਸਰਕਾਰੀ ਵਕੀਲ ਆ, ਉਹ ਇਸੇ ਬੇਸ ਤੇ ਆਪਣਾ ਕੇਸ ਜਿਹੜਾ ਅੱਗੇ ਪੇਸ਼ ਕਰਦੇ ਆ ਕਿ CLP ਲੱਗਦਾ, ਤਰੀਕ ਵਗੈਰਾ ਗਵਾਹੀ ਪੂਰੀ ਲੈਂਦੇ ਆ, ਹੋਰ ਵੀ ਮੁੱਦੇ ਜੇ ਚੱਕਦੇ ਆ, ਪਰ CLP ਤੇ ਜਿਹੜਾ ਆਪਣਾ ਉਹ ਰੂਲਿੰਗ ਵਗੈਰਾ, ਡਿਨਾਇਲ ਵਗੈਰਾ ਇਸ਼ੂ ਜਿਹੜੇ ਕਰਦੇ ਆ। ਤੇ ਜਿਹੜਾ ਆਪਣਾ ਸੈਨ ਫਰਾਂਸਿਸਕੋ ਕੌਂਕਰਡ ਵਾਲੇ ਰੂਲ ਜਿਹੜੇ ਸੀਗੇ, ਇਹਦੇ ਵਿੱਚ ਅਜੇ ਤੱਕ ਨਹੀਂ CLP ਦਾ ਦੇਖਿਆ ਤੇ ਪਰ ਇਹ ਆ ਜਾਣਾ ਹੁਣ ਇਹ, ਕਿਉਂਕਿ ਇੱਕ ਕਾਰਨ ਇਹ ਵੀ ਸੀਗਾ ਕਿ ਜਿਹੜੇ ਆਹ ਵੈਨ ਨਾਈਸ ਵਾਲੇ ਆ, ਸੈਂਟਾ ਐਨਾ ਵਾਲੇ ਕੋਰਟ ਜਿਹੜੇ ਹੈਗੇ ਆ, ਇਹ ਛੋਟੇ ਕੋਰਟ ਆ, ਇਹਦੇ ਵਿੱਚ ਜਿਹੜੀਆਂ ਤਰੀਕਾਂ ਬਹੁਤ ਛੇਤੀ ਆ ਜਾਂਦੀਆਂ, 6 ਮਹੀਨੇ 8 ਮਹੀਨੇ ਚ ਤਰੀਕਾਂ ਆ ਜਾਂਦੀਆਂ। ਤੇ ਜਿਹੜੇ ਨਵੇਂ ਬੰਦੇ ਸੀਗੇ ਉਹਨਾਂ ਦੀਆਂ ਦੁਬਾਰਾ ਤਰੀਕਾਂ ਹੁਣ ਇੱਧਰ ਹੀ ਆ ਰਹੀਆਂ। ਜਿਹੜੇ ਸੈਨ ਫਰਾਂਸਿਸਕੋ ਕੌਂਕਰਡ ਵਾਲੇ ਆ, ਉਹ ਕਹਿ ਲਓ ਤੁਸੀਂ 2-2 ਸਾਲ, 3-3 ਸਾਲ ਅਜੇ ਲੇਟ ਆ। ਤੇ ਬੇਸਿਕਲੀ ਤੁਸੀਂ ਇਹ ਕਹਿ ਸਕਦੇ ਹੋ ਕਿ ਉਹ ਵਕੀਲਾਂ ਨੇ ਅਜੇ ਤਰੀਕਾਂ ਜਿਹੜੀਆਂ ਦੇਖਿਆ ਨਹੀਂ, ਨਿਊਯਾਰਕ ਵਗੈਰਾ ਅਜੇ ਉਹਨਾਂ ਨੇ ਵੇਖਿਆ ਨਹੀਂ ਇੰਨਾ ਕਿ ਨਵਾਂ ਆਂਦੇ 6 ਮਹੀਨੇ ਚ ਤਰੀਕ ਕਿਸੇ ਦੀ ਆ ਗਈ ਹੋਵੇ। ਤੇ ਹੁਣ ਕਿਉਂਕਿ ਆਪਾਂ ਸੈਂਟਾ ਐਨਾ ਵਾਲੇ ਕੋਲ ਜਿਹੜੇ ਕੇਸ ਜ਼ਿਆਦਾ ਹੈਂਡਲ ਕਰਦੇ, ਸੈਂਟਾ ਐਨਾ, ਵੈਨ ਨਾਈਸ ਵਾਲੇ, ਤੇ ਉਧਰ ਕਿਉਂਕਿ ਹੁਣ ਪੋਸੀਬਿਲਿਟੀ ਹੈ, ਕਿਉਂਕਿ ਤਰੀਕਾਂ ਛੇਤੀ ਆ ਜਾਂਦੀਆਂ, ਜਿਹੜੇ MAY 11, 2023 ਤੋਂ ਬਾਅਦ ਵਾਲੇ ਆਏ ਆ, ਉਹਨਾਂ ਦੀਆਂ ਤਰੀਕਾਂ ਜਿਹੜੀਆਂ ਆ ਰਹੀਆਂ ਤੇ ਆਹ ਜਿਹੜੀ ਸਮੱਸਿਆ ਕਾਫੀ ਆ ਰਹੀ ਹੈ। ਤੇ ਇੱਕ ਬੰਦੇ ਦਾ ਕੇਸ ਜਿਹੜਾ ਸੀ CLP ਦਾ ਹੋਇਆ ਸੀਗਾ ਕਲੀਅਰ, ਉਹਦੀ ਵੀਡੀਓ ਸੀ ਸਾਡੇ ਕੋਲ, ਉੱਤੇ ਪਾਈ ਆਪਾਂ ਸੋਸ਼ਲ ਮੀਡੀਆ ਤੇ ਆਪਣੇ। ਪਰ ਉਹੀ ਜਿੱਦਾਂ ਮੈਂ ਦੱਸਿਆ ਕਿ ਯੂਨੀਕ ਜਿਹੜੇ ਫੈਕਟ ਸੀਗੇ ਤੇ ਬੰਦੇ ਦਾ ਅਟੈਂਪਟਡ ਜਿਹੜਾ ਅਸਾਈਲਮ ਵਗੈਰਾ ਹੋਣਾ ਚਾਹੀਦਾ ਤੇ ਪ੍ਰੂਫ ਬੰਦੇ ਕੋਲ ਸਾਰਾ ਹੋਣਾ ਚਾਹੀਦਾ ਤੇ ਉਹਦੇ ਬੇਸ ਤੇ ਫਿਰ ਜੱਜ ਫੈਸਲਾ ਕਰਦਾ ਕਿ CLP ਲੱਗਣਾ ਕਿ ਨਹੀਂ ਲੱਗਣਾ।
ਜੀ, ਨਹੀਂ, ਬਿਲਕੁਲ, ਸੋ ਕਾਫੀ ਹੱਦ ਤੱਕ ਇਹਨਾਂ ਨੇ ਸਖਤੀ ਜਿਹੜੀ ਉਹ ਕੀਤੀ ਹੈ ਅਦਾਲਤਾਂ ਦੇ ਵਿੱਚ ਵੀ, ਜਿੱਦਾਂ ਹੁਣ ਤੁਸੀਂ ਕਹਿ ਰਹੇ ਆ ਵੀ ਇਹ ਜਿਹੜਾ ਜਾ ਰਿਹਾ ਆ। ਸੋ ਇਹਨਾਂ ਲੋਕਾਂ ਦੇ ਲਈ ਫਿਰ ਹੁਣ ਤੁਹਾਡੀ ਕੀ ਸੁਜੈਸ਼ਨ ਆ, ਜਿਹੜੇ MAY 2013 ਤੋਂ ਬਾਅਦ ਦੇ ਵਿੱਚ ਆਏ ਆ, ਜਿਨ੍ਹਾਂ ਦੀਆਂ ਤਰੀਕਾਂ ਆ ਰਹੀਆਂ ਆ, ਤੇ ਉਹਨਾਂ ਨੂੰ ਕੀ ਕਰਨਾ ਕੀ ਚਾਹੀਦਾ ਫਿਰ? ਉਹਨਾਂ ਦੀ ਤਿਆਰੀ ਕਿੱਦਾਂ ਹੋਵੇ ਜੇ ਅਦਾਲਤ ਇਹ ਕਹਿ ਰਹੀ ਆ ਵੀ ਤੁਹਾਡਾ ਬਣਦਾ ਹੀ ਨਹੀਂ ਆ, ਐਕਸੈਪਸ਼ਨਸ ਬਹੁਤ ਘੱਟ ਆ, ਸੋ ਉਹਨਾਂ ਦੇ ਲਈ ਕੀ ਚਾਰਾ ਆ ਫਿਰ?
ਦੇਖੋ, ਪਹਿਲੀ ਤਾਂ ਸਲਾਹ ਇਹੀ ਹੈ, ਫਿਰ ਉਹਨਾਂ ਨੇ ਕਹਿਣਾ ਯਾਰ ਇਹ ਦੋ ਜਣੇ ਕਹਿੰਦੇ ਆ ਕਿ ਲੋਕੀ ਅਮਰੀਕਾ ਨਾਲ। ਸੋ ਇਦਾਂ ਕਿ ਭਾਈ ਜਿਹੜੇ ਸੁਣਦੇ ਆ, ਆਹ ਲਾਅ ਤੇ ਤੁਹਾਨੂੰ ਕਿਸੇ ਕੰਟਰੀ ਦੇ ਵਿੱਚ ਅਸਾਈਲਮ ਮਿਲਦਾ ਵਾ, ਜਿਹੜੇ ਕੈਨੇਡਾ 'ਚ ਬੈਠੇ ਆ ਕਿ ਭਾਈ ਸਾਨੂੰ ਵੀ ਪਤਾ ਕਿ ਕੈਨੇਡਾ 'ਚ ਹਾਲ ਬਹੁਤ ਔਖੇ ਆ, ਤੇ ਉਹਨਾਂ ਨੇ ਵੀ ਆਪਣਾ ਸਿਸਟਮ ਜਿਹੜਾ ਰਿਫਾਰਮ ਕਰ ਦੇਣਾ, ਉਹਨਾਂ ਨੇ ਵੀ ਹੌਲੀ ਹੌਲੀ ਜਿਹੜੇ ਇਮੀਗ੍ਰੇਸ਼ਨ ਘਟਾ ਦੇਣੀ ਆ, ਉਹਨਾਂ ਨੇ ਵੀ ਆਸਟ੍ਰੇਲੀਆ ਵਾਲੀ ਸਟ੍ਰੈਟਜੀ ਅਪਣਾਊਗੇ, ਜਿੱਦਾਂ ਹੁਣ ਲੱਗਦਾ ਵਾ ਕਿ ਜਿੱਦਾਂ ਉਹਨਾਂ ਨੇ ਵੀ। ਹਾਂਜੀ, ਤੇ ਉੱਥੇ ਤੁਸੀਂ ਟਿਕੋ, ਉੱਥੇ ਆਪਣਾ ਜਿਹੜਾ ਅਸਾਈਲਮ ਸੁਲਮ ਫਾਈਲ ਕਰੋ, ਗ੍ਰੀਨ ਕਾਰਡ ਲਓ, ਸਿਟੀਜ਼ਨ ਲਓ, ਫਿਰ ਆਪਣੇ ਜਿਹੜੇ ਲੀਗਲ ਤਰੀਕੇ ਨਾਲ E2 ਵਗੈਰਾ ਜਿਹੜੇ ਉਹ ਤਰੀਕੇ ਨਾਲ ਜਿਹੜੇ ਉਰੇ ਆਓ। ਤੇ ਕਈ ਵਾਰੀ ਹੁਣ ਬੰਦੇ ਨੂੰ I don't know ਕੀ ਹਿਸਾਬ ਕਿਤਾਬ ਆ ਕਿ ਕੈਨੇਡਾ ਤੋਂ ਬਹੁਤ ਜ਼ਿਆਦਾ ਜਨਤਾ ਜਿਹੜੀ ਛੱਡ ਕੇ ਵੀ ਆ ਜਾਂਦੀ ਹੈ, ਹਾਲਾਤ, ਫਾਈਨੈਂਸ਼ੀਅਲ ਕੰਡੀਸ਼ਨਸ ਉੱਥੇ I don't know ਕੀ ਆ।
ਕਾਫੀ ਬੈਡ ਆ।
ਪਰ ਉਹ ਤੁਹਾਨੂੰ ਅਮਰੀਕਾ ਵਾਲੇ ਇਹ ਕਹਿ ਰਹੇ ਆ ਕਿ ਭਾਈ ਆਪਣਾ ਅਸਾਈਲਮ ਉੱਥੇ ਫਾਈਲ ਕਰੋ, ਜੇ ਤੁਹਾਨੂੰ ਵਾਕਈ ਕੋਈ ਪ੍ਰੋਬਲਮ ਸੀਗੀ, ਜੇ ਤੁਸੀਂ ਲੈਜਿਟ ਹੈਗੇ ਆ, ਜੇ ਤੁਹਾਨੂੰ ਕੋਈ ਰੀਅਲੀ ਪ੍ਰੋਬਲਮ ਸੀਗੀ, ਸ਼ਰਨ ਮੰਗਦੇ ਆ ਤਾਂ ਉੱਥੇ ਪਹਿਲਾਂ ਮੰਗੋ, ਹਨਾ। ਸੋ ਤੁਹਾਨੂੰ ਕਰਨਾ ਵੀ ਉਹੀ ਚਾਹੀਦਾ, ਸ਼ਰਨ ਮੰਗੋ ਉੱਥੇ। ਜੇ ਤੁਹਾਡੀ ਆ ਜਾਂਦੀ ਹੈ ਕੈਨੇਡਾ, ਉੱਥੇ ਪੱਕੇ ਹੋ, ਫਿਰ ਲੀਗਲ ਤਰੀਕੇ ਨਾਲ E2 ਰਾਹੀਂ, ਬਿਜ਼ਨਸ ਰਾਹੀਂ ਹੋਰ ਬੜਾ ਲਾਈਫ ਦੇ ਵਿੱਚ ਅੱਗੇ ਆਪਸ਼ਨਾਂ ਜਿਹੜੀਆਂ ਖੁੱਲ ਜਾਂਦੀਆਂ। ਤੇ ਅਦਰਵਾਈਜ਼ ਜਿਹੜੀਆਂ ਐਕਸੈਪਸ਼ਨਸ ਆਪਾਂ ਡਿਸਕਸ ਕੀਤੀਆਂ, ਉਹੀ ਐਕਸੈਪਸ਼ਨਸ ਆ CLP ਦੀਆਂ। ਤੇ ਉਸ ਤੋਂ ਇਲਾਵਾ ਜਿਹੜਾ ਕੋਰਟ ਨੇ ਹੋਰ ਕੁਝ ਨਹੀਂ ਸੁਣਨਾ, ਹਨਾ, ਕਿ ਬੰਦਾ ਵੈਸੇ ਹੀ ਕਹੀ ਜਾਵੇ ਕਿ ਹਾਲਾਤ ਬੜੇ ਮਾੜੇ ਆ ਜਾਂ ਇਦਾਂ ਬੜਾ ਮਾੜਾ ਵਾ ਕਈ ਦੇਸ਼ਾਂ ਦਾ, ਮੈਕਸੀਕੋ ਦਾ, ਉਹਨੂੰ ਨਹੀਂ ਕੋਰਟ ਐਂਟਰਟੇਨ ਕਰਦਾ। ਤੇ ਐਂ ਤਾਂ ਫਿਰ ਸਾਰੇ ਹੀ ਕਹਿ ਦੂਗੇ ਕਿ ਯਾਰ ਮੈਨੂੰ ਕੋਲੰਬੀਆ 'ਚ ਗੈਂਗਸਟਰ ਪੈ ਗਏ, ਫਲਾਨੀ ਜਗ੍ਹਾ ਹੋ ਗਿਆ। ਉਹ ਚੀਜ਼ਾਂ ਦਾ ਨਹੀਂ ਕੋਈ ਮਾਇਨਾ ਹੈਗਾ। ਉਹਨਾਂ ਨੇ ਇਹੀ ਕਿਹਾ ਕਿ ਲਾਅ ਦੀ ਜਿਹੜੀ ਪ੍ਰੋਟੈਕਸ਼ਨ ਆ, ਉਹਨੂੰ ਅਵੇਲ ਕਰੋ ਤੁਸੀਂ ਉੱਥੇ।
ਹੂੰ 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 ਹੂੰ। ਠੀਕ ਆ। ਸੋ
ਜਿਹੜਾ ਮੈਕਸੀਕੋ ਆ ਨਾ, ਜੇ ਮੈਕਸੀਕੋ 'ਚ ਵੀ ਕੋਈ ਪੱਕਾ ਹੁੰਦਾ, ਉੱਥੇ ਵੀ E2 visa ਜਿਹੜਾ ਬਿਜ਼ਨਸ ਕਰਨ ਲਈ ਬੰਦਾ ਆ ਸਕਦਾ ਉਰੇ। ਉਹ ਸੇਮ ਉਹਨਾਂ ਕੋਲ ਵੀ, ਹਾਂਜੀ, ਆਪਸ਼ਨਸ ਹੈਗੀਆਂ।